ਇਹ ਤੁਹਾਡੇ ਸਾਹਮਣੇ ਨੇ ਜੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ, ਜੋ ਆਪਣੇ ਹੱਥ 'ਚ ਪਲਾਸ ਚੱਕੀ ਮੀਟਰਾਂ ਨੂੰ ਹੱਥ ਪਾਉਂਦੇ ਨਜ਼ਰ ਆ ਰਹੇ ਨੇ। ਤੇ ਹੁਣ ਇਹਨਾਂ ਤਸਵੀਰਾਂ ਪਿਛਲੀ ਕਹਾਣੀ ਅਸੀਂ ਤੁਹਾਨੂੰ ਦੱਸਦੇ ਹਾਂ, ਜਿੱਥੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੁਣ ਆਮ ਆਦਮੀ ਪਾਰਟੀ ਨੇ Punjab 'ਚ ਬਿਜਲੀ ਅੰਦੋਲਨ ਸ਼ੁਰੂ ਕਰ ਦਿੱਤਾ ਹੈ, ਜਿੱਥੇ ਹੁਣ ਆਮ ਆਦਮੀ ਪਾਰਟੀ ਸਰਕਾਰ ਤੋਂ ਬਿਜਲੀ ਯੂਨਿਟ ਦੀ ਰੇਟ ਘੱਟ ਕਰਨ ਦੀ ਮੰਗ ਕਰ ਰਹੀ ਹੈ। ਤੇ ਪਿੰਡਾਂ 'ਚ ਜਿਨ੍ਹਾਂ ਗਰੀਬ ਪਰਿਵਾਰਾਂ ਦੇ ਬਿੱਲ 50,000 ਤੋਂ ਵੀ ਵੱਧ ਆ ਗਏ ਸੀ, ਜਦਕਿ ਉਹਨਾਂ ਦੀ ਇੰਨੀ ਖਪਤ ਨਹੀਂ ਸੀ, ਤੇ ਇਲਜ਼ਾਮਾਂ ਮੁਤਾਬਕ ਉਹਨਾਂ ਦੀ ਸੁਣੇ ਬਗੈਰ ਬਿਜਲੀ ਵਿਭਾਗ ਨੇ ਉਹਨਾਂ ਦੇ ਬਿਜਲੀ ਕਨੈਕਸ਼ਨ ਤੱਕ ਕੱਟ ਦਿੱਤੇ। ਤੇ ਉੱਥੇ ਪਹੁੰਚ ਗਏ ਆਮ ਆਦਮੀ ਪਾਰਟੀ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ, ਜਿਨ੍ਹਾਂ ਨੇ ਖੁਦ ਪਲਾਸ ਚੁੱਕਿਆ ਤੇ ਗਰੀਬ ਪਰਿਵਾਰਾਂ ਦੇ ਪਿੰਡਾਂ 'ਚ ਜਾ ਕੇ ਉਹਨਾਂ ਦੇ ਕਨੈਕਸ਼ਨ ਜੋੜ ਦਿੱਤੇ, ਜਿਵੇਂ ਕਿ ਤੁਸੀਂ ਇਹ ਤਸਵੀਰਾਂ 'ਚ ਦੇਖ ਹੀ ਸਕਦੇ ਹੋ। ਭਗਵੰਤ ਮਾਨ ਨੇ ਕਿਹਾ ਕਿ ਜੇ ਕੋਈ ਕੇਸ ਕਰਨਾ ਚਾਹੁੰਦਾ ਹੈ ਤਾਂ ਉਹ ਆਪ ਜ਼ਿੰਮੇਵਾਰੀ ਲੈਂਦੇ ਨੇ, ਉਹਨਾਂ ਤੇ ਕਰੋ।
ਜਾਗੋਵਾਲ ਪਿੰਡ ਦੇ ਵਿੱਚ ਜਿਹੜੇ ਕਨੈਕਸ਼ਨ ਕੱਟ ਕੇ ਗਏ ਸੀਗੇ, ਉਹਨਾਂ ਕਨੈਕਸ਼ਨਾਂ ਨੂੰ ਅਸੀਂ ਜੋੜ ਕੇ ਉਹਨਾਂ ਪਰਿਵਾਰਾਂ ਨੂੰ ਅਸੀਂ ਇਹ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ। ਇਸ ਤਰ੍ਹਾਂ ਬਿਨਾਂ ਅਗਾਊਂ ਨੋਟਿਸ ਤੋਂ ਉਹ ਨਹੀਂ ਕੱਟ ਸਕਦੇ। ਰਾਤੋਂ ਰਾਤ ਪਤਾ ਨਹੀਂ ਕਿਹੜੇ ਵੇਲੇ ਉਹ ਬਿਜਲੀ ਦੇ ਕਨੈਕਸ਼ਨ ਕੱਟ ਗਏ। ਤੇ ਜਾਂ ਤਾਂ ਬਿੱਲ ਸਾਡੇ ਮਾਫ ਕਰੋ ਜਾਂ ਸਾਡੇ ਨਾਲ ਬਹਿ ਕੇ ਗੱਲ ਕਰੋ, ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ। 15 ਦਿਨ ਜਿਹੜੇ ਨੇ ਅਸੀਂ ਉਹਨਾਂ ਨੂੰ ਦਿੱਤੇ ਹੋਏ ਨੇ ਸਰਕਾਰ ਨੂੰ। ਸੋ 25 ਤਰੀਕ ਤੋਂ ਬਾਅਦ ਜੋ ਵੀ ਪ੍ਰੋਗਰਾਮ ਹੋਊਗਾ, ਅਸੀਂ ਆਮ ਲੋਕਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਸੰਘਰਸ਼ ਜਿਹੜਾ ਇਹ ਵੱਡਾ ਹੋਊਗਾ। ਮੈਂ ਫੇਰ ਇੱਕ ਵਾਰੀ ਰਿਮਾਈਂਡ ਕਰਾਉਣਾ ਚਾਹੁੰਦਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਵਿੱਤ ਮੰਤਰੀ ਸਾਹਿਬ ਨੂੰ ਕਿ ਬਜਟ ਸੈਸ਼ਨ ਚੱਲ ਰਿਹਾ, 18 ਤਰੀਕ ਨੂੰ ਤੁਸੀਂ ਬਜਟ ਪੇਸ਼ ਕਰਨਾ ਹੈ। ਉਸ ਬਜਟ ਦੇ ਵਿੱਚ ਬਿਜਲੀ ਦੀ ਸਬਸਿਡੀ ਵਾਸਤੇ ਕਰੋੜਾਂ ਰੁਪਈਆ ਰੱਖੋਗੇ, ਜਿਹੜਾ ਕਿ ਤੁਸੀਂ ਗਰੀਬਾਂ ਦੀ ਜੇਬ ਚੋਂ ਲੁੱਟ ਕੇ ਪ੍ਰਾਈਵੇਟ ਜਿਹੜੇ ਥਰਮਲ ਪਲਾਂਟਾਂ ਵਾਲਿਆਂ ਨੂੰ ਦੇ ਰਹੇ ਹੋ, ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੇ ਹੋ। ਨਹੀਂ ਤਾਂ ਫਿਰ ਜੇ ਤੁਸੀਂ ਨਾ ਰੱਖਿਆ, ਲੋਕਾਂ ਦਾ ਖਿਆਲ ਨਾ ਰੱਖਿਆ, ਤਾਂ ਆਉਣ ਵਾਲੀਆਂ ਵੋਟਾਂ 'ਚ ਵੀ, ਪਰ ਉਸ ਤੋਂ ਪਹਿਲਾਂ ਵੀ ਜਿਹੜੇ ਲੋਕ ਨੇ ਉਹ ਇਸ ਵਕਤ ਸਬਰ ਦੇ ਜਿਹੜੇ ਉਹਨਾਂ ਦੇ ਬੰਨ ਨੇ ਲੋਕਾਂ ਦੇ, ਉਹ ਟੁੱਟੇ ਪਏ ਨੇ ਤੇ ਲੋਕ ਜਿਹੜੇ ਨੇ ਉਹ ਇੰਨੇ ਦੁਖੀ ਨੇ ਬਿਜਲੀ ਦੇ ਮਹਿੰਗੇ ਬਿੱਲਾਂ ਤੋਂ ਕਿ ਸਰਕਾਰ ਦੇ ਨੱਕ 'ਚ ਦਮ ਲਿਆ ਦੇਣਗੇ। ਔਰ ਅਸੀਂ ਇਹਨਾਂ ਨਾਲ ਭਰੋਸਾ ਦਿੱਤਾ ਇਹਨਾਂ ਪਿੰਡ ਵਾਲੇ ਲੋਕਾਂ ਨੂੰ, ਜਾਗੋਵਾਲ ਪਿੰਡ ਦੇ ਲੋਕਾਂ ਨੂੰ, ਕਿ ਕੋਈ ਵੀ ਕੋਈ ਅਫਸਰ ਇੱਥੇ ਬਿਜਲੀ ਵਾਸਤੇ ਤੁਹਾਡੇ ਨਾਲ ਗੱਲ ਕਰਨ ਆਵੇ ਜਾਂ ਤੁਹਾਨੂੰ ਡਰਾਉਣ ਧਮਕਾਉਣ ਆਵੇ, ਸਾਡੇ ਨਾਲ ਗੱਲ ਕਰਿਓ। ਕੇਸ ਪਾਉਣਾ ਤਾਂ ਭਗਵੰਤ ਮਾਨ ਜ਼ਿੰਮੇਵਾਰ ਹੋਊਗਾ, ਮੇਰੇ ਤੇ ਕੇਸ ਪਾਓ।
ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਦੀਆਂ ਸੁਣੀਆਂ ਜਾ ਰਹੀਆਂ ਮੁਸ਼ਕਲਾਂ, ਕੀਤੇ ਜਾ ਰਹੇ ਉਹਨਾਂ ਦੀ ਮੁਸ਼ਕਲਾਂ ਦੇ ਅਜਿਹੇ ਹੱਲ ਆਪ ਨੂੰ ਆਉਣ ਵਾਲੇ ਸਮੇਂ 'ਚ ਵੋਟਾਂ ਦਵਾ ਪਾਉਂਦੇ ਨੇ ਜਾਂ ਨਹੀਂ। ਸੰਗਰੂਰ ਤੋਂ ਕੀਰਤੀਪਾਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।